ਪਹਿਲਾਂ ਸਤਿੰਦਰ ਸਰਤਾਜ ਦੀ ਫਿਲਮ ਦਾ ਬਲੈਕ ਪ੍ਰਿੰਸ, ਫਿਰ ਅਰਜਨ ਢਿੱਲੋਂ ਦਾ ਗਾਣਾ maharani jind kaur ਅਤੇ ਹੁਣ ਰਣਜੀਤ ਬਾਵੇ ਦਾ ਗਾਣਾ ਦਲੀਪ ਸਿੰਘ। ਇਹਨਾਂ ਤਿੰਨਾਂ ਦੇ ਵਿੱਚ maharani jind kaur ਦਾ ਜ਼ਿਕਰ ਹੋਇਆ ਹੈ। maharani jind kaur ਦਾ ਮੋਟਾ-ਮੋਟਾ ਇਤਿਹਾਸ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਉਹ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਆਖਰੀ ਧਰਮ ਪਤਨੀ ਸੀ। ਪਰ ਅੱਜ ਆਪਾਂ ਇਹਨਾਂ ਦੇ ਜੀਵਨ ਦੇ ਉੱਤੇ ਵਿਸਤਾਰ ਨਾਲ ਚਾਨਣਾ ਪਾਵਾਂਗੇ, ਕਿੱਦਾਂ ਗੋਰਿਆਂ ਨੇ maharani jind kaur ਨੂੰ ਤਸੀਹੇ ਦਿੱਤੇ ਅਤੇ ਕੱਪੜੇ ਲਹਾ ਕੇ ਵੀ ਉਹਨਾਂ ਦੀ ਤਲਾਸ਼ੀ ਲਈ ਗਈ, ਜਿਸ ਦੇ ਕਾਰਨ ਸਿੱਖ ਕੌਮ ਭੜਕੀ ਵੀ ਸੀ ਉਹਨਾਂ ਸਮਿਆਂ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel Oops Planet ਦੇ ਉੱਤੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ maharani jind kaur ਦੇ ਜੀਵਨ ਦੇ ਬਾਰੇ, ਸ਼ੁਰੂ ਤੋਂ ਜੰਮਣ ਤੋਂ ਲੈ ਕੇ ਉਹਨਾਂ ਦੇ ਆਖਰੀ ਸਾਹਾਂ ਤੱਕ ਦਾ ਸਫ਼ਰ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਜੇ ਤੁਸੀਂ ਇਸ ਵੀਡੀਓ ਨੂੰ ਪੂਰੀ ਦੇਖਣਾ ਹੈ ਤਾਂ ਹੀ ਸ਼ੁਰੂ ਕਰਿਓ, ਨਹੀਂ ਤਾਂ ਹੁਣੀ ਛੱਡ ਕੇ ਜਾ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ। maharani jind kaur ਦਾ ਜਨਮ 1817 ਈਸਵੀ ਦੇ ਵਿੱਚ ਹੋਇਆ। ਇਤਿਹਾਸਕ ਸਰੋਤਾਂ ਦੇ ਵਿੱਚ ਕੋਈ ਵੀ ਐਗਜ਼ੈਕਟ ਡੇਟ ਨਹੀਂ ਦੱਸੀ ਗਈ, ਇਸ ਦਾ ਕਰਕੇ ਮੈਂ ਸੰਨ ਦੱਸ ਰਿਹਾ 1817। ਇਹਨਾਂ ਦੇ ਪਿਤਾ ਜੀ ਦਾ ਨਾਮ ਮੰਨਾ ਸਿੰਘ ਔਲਖ, ਜੋ ਕਿ ਇੱਕ ਘੋੜਸਵਾਰ ਸੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ। ਇਹਨਾਂ ਦਾ ਪਿੰਡ ਦਾ ਨਾਮ ਕੁਝ ਇਤਿਹਾਸਕ ਸਰੋਤਾਂ ਦੇ ਵਿੱਚ ਚਚਾਰ, ਜੋ ਕਿ ਗੁੱਜਰਾਂਵਾਲਾ ਲਿਖਿਆ ਗਿਆ ਹੈ, ਅਤੇ ਕਈ ਇਤਿਹਾਸਕ ਸਰੋਤਾਂ ਦੇ ਵਿੱਚ ਇਹਨਾਂ ਦਾ ਪਿੰਡ ਚਾਹਲ ਜਫਰਵਾਲ, ਜ਼ਿਲ੍ਹਾ ਸਿਆਲਕੋਟ ਦੇ ਵਿੱਚ ਲਿਖਿਆ ਗਿਆ ਹੈ। ਬਚਪਨ ਦੇ ਵਿੱਚ ਰਾਜਾ ਰਾਣੀ ਦੇ ਖੇਡ ਖੇਡ ਦੇ ਵਿੱਚ jind kaur ਦਾ ਸੁਪਨਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਬਣਨ ਦਾ, ਜੋ ਕਿ ਵੱਡੇ ਹੋ ਕੇ ਸੱਚਮੁੱਚ ਸੱਚ ਹੋ ਗਿਆ। jind kaur ਦੀ ਸੂਝ-ਬੂਝ, ਖੂਬਸੂਰਤੀ ਅਤੇ ਤੇਜ਼ ਦਿਮਾਗ ਨੂੰ ਦੇਖ ਕੇ ਸੱਚਮੁੱਚ ਇਹੀ ਲੱਗਦਾ ਸੀ ਕਿ ਉਹ ਰਾਣੀ ਬਣਨ ਦੇ ਤਾਂ ਪੂਰੀ ਯੋਗ ਹੈ। ਤੇ ਫਿਰ ਇਹਦਾ ਸੁਪਨਾ ਕਿੱਦਾਂ ਸੱਚ ਹੁੰਦਾ ਹੈ? jind kaur ਦਾ ਭਣੋਈਆ ਸਰਦਾਰ ਜਵਾਹਰ ਸਿੰਘ, ਜੋ ਕਿ ਸ਼ੇਰੇ ਪੰਜਾਬ ਦੇ ਜ਼ਗੀਰਦਾਰਾਂ ਅਤੇ ਮੂੰਹ ਲੱਗਿਆਂ ਵਿੱਚੋਂ ਸੀ, ਆਪਣੇ ਸਹੁਰੇ ਯਾਨੀ ਕਿ jind kaur ਦੇ ਘਰੇ ਆਉਂਦਾ ਹੈ ਤੇ ਮੰਨਾ ਸਿੰਘ ਔਲਖ ਨੇ ਜਵਾਹਰ ਸਿੰਘ ਕੋਲ ਗੱਲ ਕੁਝ ਇਸ ਤਰ੍ਹਾਂ ਕੀਤੀ ਕਿ ਜੇ ਆਪਣੀ ਜਿੰਦਾ ਦਾ ਰਿਸ਼ਤਾ ਸ਼ੇਰੇ ਪੰਜਾਬ ਦੇ ਨਾਲ ਹੋ ਜਾਵੇ ਤਾਂ ਆਪਣੀ ਰਾਜ ਦਰਬਾਰ ਵਿੱਚ ਇੱਜ਼ਤ ਹੋਰ ਵੀ ਜ਼ਿਆਦਾ ਵੱਧ ਜਾਊਗੀ। ਅਤੇ ਜਵਾਹਰ ਸਿੰਘ ਨੂੰ ਇਹ ਗੱਲ ਬਹੁਤ ਹੀ ਜ਼ਿਆਦਾ ਪਸੰਦ ਆਈ ਅਤੇ ਇਹ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਘਰ ਕਰ ਗਈ। ਫਿਰ ਇੱਕ ਦਿਨ ਮੌਕਾ ਦੇਖ ਕੇ ਜਵਾਹਰ ਸਿੰਘ ਨੇ ਇਹ ਗੱਲ ਸ਼ੇਰੇ ਪੰਜਾਬ ਦੇ ਸਾਹਮਣੇ ਰੱਖੀ ਅਤੇ ਉਹਨਾਂ ਨੇ ਸਿੱਧਾ ਰਿਸ਼ਤੇ ਦੀ ਗੱਲ ਤਾਂ ਨਹੀਂ ਕੀਤੀ, ਉਹਨਾਂ ਨੇ ਜਿੰਦਾ ਦੀ ਤਾਰੀਫ ਹੀ ਕੁਝ ਇਸ ਤਰ੍ਹਾਂ ਕੀਤੀ, ਖੂਬੀਆਂ ਦੱਸੀਆਂ ਅਤੇ ਉਹਦਾ ਤੇਜ਼ ਦਿਮਾਗ ਬਾਰੇ ਜਦੋਂ ਸ਼ੇਰੇ ਪੰਜਾਬ ਦੇ ਸਾਹਮਣੇ ਜ਼ਿਕਰ ਕੀਤਾ ਤਾਂ ਸ਼ੇਰੇ ਪੰਜਾਬ ਦੇ ਮਨ ਵਿੱਚ ਜਿੰਦਾ ਦੀ ਇੱਕ ਬਹੁਤ ਹੀ ਖੂਬਸੂਰਤ ਤਸਵੀਰ ਬਣ ਗਈ ਅਤੇ ਉਹ ਜਿੰਦਾ ਦੇ ਨਾਲ ਵਿਆਹ ਕਰਨ ਲਈ ਰਾਜੀ ਹੋ ਗਏ। ਜਿੰਦਾ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਹੋਇਆ ਅਤੇ ਵਿਆਹ ਤੋਂ ਬਾਅਦ ਉਹ ਡੋਲੀ ਵਿੱਚ ਬੈਠ ਕੇ ਲਾਹੌਰ ਆ ਗਈ, ਜਿੱਥੇ ਉਹਨਾਂ ਲਈ ਇੱਕ ਵੱਖਰਾ ਆਲੀਸ਼ਾਨ ਹਰ ਸੁਵਿਧਾ ਨਾਲ ਲੈਸ ਮਹਿਲ ਬਣਾਇਆ ਗਿਆ, ਜੋ ਕਿ ਉਸ ਸਮੇਂ ਸੰਮਣ ਬੁਰਜ ਦੇ ਨਾਲ ਸੀ। ਜਿੰਦਾ ਦੇ ਅੱਗੇ ਪਿੱਛੇ ਹੁਣ ਦਾਸੀਆਂ ਘੁੰਮ ਰਹੀਆਂ ਸੀ। ਮਹਾਰਾਜਾ ਰਣਜੀਤ ਸਿੰਘ ਦੇ ਹੋਰ ਵੀ ਕਈ ਵਿਆਹ ਹੋਏ ਸੀ, ਪਰ ਬਾਕੀ ਰਾਣੀਆਂ ਹਰ ਇੱਕ ਦੂਜੇ ਨਾਲ ਈਰਖਾ ਰੱਖਦੀਆਂ ਸੀ, ਪਰ ਜਿੰਦਾ ਦਾ ਸੁਭਾਅ ਉਹਨਾਂ ਸਾਰਿਆਂ ਨਾਲੋਂ ਉਲਟ ਸੀ। ਜਿੰਦਾ ਹਰ ਇੱਕ ਨਾਲ ਪਿਆਰ ਨਾਲ ਰਹਿੰਦੀ, ਜੋ ਦਾਸੀ ਨਾਲ ਪਿਆਰ ਨਾਲ ਬੋਲਦੀ ਅਤੇ ਘਰ ਦੇ ਨੌਕਰ ਚਾਕਰਾਂ ਨਾਲ ਵੀ ਬਹੁਤ ਹੀ ਵਧੀਆ ਸੁਭਾਅ ਨਾਲ ਬੋਲਦੀ, ਜਿਸ ਕਾਰਨ ਜਿੰਦਾ ਸਭ ਦੀ ਪਿਆਰੀ ਬਣ ਕੇ ਰਾਜ ਦੁਲਾਰੀ ਬਣ ਕੇ ਰਹਿੰਦੀ ਸੀ।
ਅਤੇ ਇਹਨਾਂ ਵਿੱਚ ਹੀ ਧਿਆਨ ਸਿੰਘ ਡੋਗਰੇ, ਜੋ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਕੰਮਾਂ ਤੋਂ ਦੂਰ ਰੱਖ ਕੇ ਉਹਨਾਂ ਨੂੰ ਇੱਕ ਵਿਆਹ ਦੇ ਹੋਰ ਸੁਪਨੇ ਦਿਖਾਉਣਾ ਚਾਹੁੰਦਾ ਸੀ। ਪਰ ਇੱਕ ਦਿਨ ਧਿਆਨ ਸਿੰਘ ਡੋਗਰੇ ਨੇ ਡੋਗਰੇ ਪਰਿਵਾਰ ਦੀ ਹੀ ਇੱਕ ਖੂਬਸੂਰਤ ਕੰਨਿਆ ਦੀ ਤਾਰੀਫ ਮਹਾਰਾਜਾ ਰਣਜੀਤ ਸਿੰਘ ਦੇ ਮੂਹਰੇ ਕਰਨੀ ਸ਼ੁਰੂ ਕਰ ਦਿੱਤੀ। ਪਰ ਮਹਾਰਾਜਾ ਰਣਜੀਤ ਸਿੰਘ ਨੇ ਡੋਗਰੇ ਨੂੰ ਘੂਰਿਆ ਤੇ ਉੱਥੇ ਹੀ ਟੋਕ ਦਿੱਤਾ ਤੇ ਕਿਹਾ ਕਿ ਜਦੋਂ ਮਰਦ ਆਪਣੇ ਸਿਖਰ ਤੇ ਪਹੁੰਚ ਜਾਵੇ ਤਾਂ ਰੁਕ ਜਾਣਾ ਚਾਹੀਦਾ ਹੈ, ਨਹੀਂ ਤਾਂ ਹਰ ਅੱਗੇ ਪੁੱਟਿਆ ਕਦਮ ਉਸ ਦੇ ਅੰਤ ਵੱਲ ਜਾਂਦਾ ਹੈ। ਫਿਰ ਰਾਜ ਮਹਿਲ ਵਿੱਚ ਇੱਕ ਹੋਰ ਖੁਸ਼ੀਆਂ ਦਾ ਮੌਕਾ ਆਇਆ। 4 ਸਤੰਬਰ 1838 ਨੂੰ ਦਲੀਪ ਸਿੰਘ ਦਾ ਜਨਮ ਹੋਇਆ। ਸਾਰਾ ਕੁਝ ਸੂਰਤ ਅਤੇ ਮਹਾਂਦਰਾ jind kaur ਨਾਲ ਮਿਲ ਰਿਹਾ ਸੀ, ਜਿਸ ਨੂੰ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ jind kaur ਨੂੰ ਮਹਾਰਾਣੀ ਦਾ ਖਿਤਾਬ ਦੇ ਦਿੱਤਾ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਜਿੰਦਾ ਦੇ ਪ੍ਰਤੀ ਇੱਕ ਖਿਆਲ ਆਇਆ ਅਤੇ ਉਹਨਾਂ ਨੇ ਜਿੰਦਾ ਨੂੰ ਪਰਖਣ ਦੇ ਲਈ ਉਹਨਾਂ ਨੂੰ ਰਾਜ ਭਾਗ ਸੰਭਾਲਣ ਦਾ ਪ੍ਰਸਤਾਵ ਦਿੱਤਾ। ਪਰ jind kaur ਨੇ ਆਪਣੀ ਸੂਝ-ਬੂਝ ਨਾਲ ਜਵਾਬ ਦਿੰਦਿਆਂ ਕਿਹਾ ਕਿ ਜੇ ਮੈਂ ਰਾਜ ਭਾਗ ਦੇ ਪਿੱਛੇ ਲੱਗ ਗਈ ਤਾਂ ਮੈਨੂੰ ਪਤੀ ਦਾ ਪ੍ਰੇਮ ਤਿਆਗਣਾ ਪਊਗਾ, ਜੋ ਕਿ ਮੈਂ ਕਦੇ ਨਹੀਂ ਕਰ ਸਕਦੀ। ਇਸ ਲਈ ਮੈਂ ਸਲਾਹ ਦੇ ਸਕਦੀ ਹਾਂ, ਪਰ ਰਾਜ ਭਾਗ ਦੇ ਕੰਮ ਮੇਰੇ ਲਈ ਨਹੀਂ ਗੇ। ਜਿਸ ਕਾਰਨ ਸ਼ੇਰੇ ਪੰਜਾਬ ਦੇ ਦਿਲ ਵਿੱਚ ਜਿੰਦਾ ਲਈ ਇੱਜ਼ਤ ਹੋਰ ਵੀ ਜ਼ਿਆਦਾ ਵੱਧ ਗਈ। ਅਤੇ ਥੋੜ੍ਹੇ ਦਿਨ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਜਿੰਦਾ ਨੂੰ ਦਲੀਪ ਸਿੰਘ ਨੂੰ ਗੱਦੀ ਤੇ ਬਿਠਾਉਣ ਦਾ ਪ੍ਰਸਤਾਵ ਦਿੱਤਾ ਤੇ ਜਿੰਦਾ ਉੱਥੇ ਵੀ ਸਮਝ ਗਈ ਤੇ ਸੂਝ-ਬੂਝ ਨਾਲ ਜਵਾਬ ਦਿੱਤਾ ਕਿ ਟਿੱਕਾ ਸਿੰਘ ਵੀ ਤਾਂ ਮੇਰਾ ਹੀ ਪੁੱਤ ਹੈ, ਜੇ ਉਹਨੂੰ ਗੱਦੀ ਤੇ ਬਿਠਾਓ ਤਾਂ ਮੇਰਾ ਦਲੀਪ ਉਹਨਾਂ ਦਾ ਅੰਗਰਕਸ਼ਕ ਬਣਨ 'ਚ ਵੀ ਸੋਭਾ ਸਮਝੇਗਾ। 1839 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਅਧਰੰਗ ਦਾ ਦੌਰਾ ਪਿਆ, ਜਿਸ ਕਾਰਨ ਉਹ 5-6 ਮਹੀਨੇ ਮੰਜੇ ਤੇ ਹੀ ਪਏ ਰਹੇ। ਆਖਰੀ 6-7 ਦਿਨ ਡੋਗਰੇ ਨੇ ਚਲਾਕੀ ਨਾਲ ਮਹਾਰਾਣੀ ਜਿੰਦਾ ਨੂੰ ਮਹਾਰਾਜਾ ਦੇ ਕੋਲ ਤੱਕ ਨਹੀਂ ਆਉਣ ਦਿੱਤਾ ਅਤੇ 58 ਸਾਲ 7 ਮਹੀਨੇ ਦੀ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਅਗਲੇ ਜਹਾਨ ਦੇ ਵਾਸੀ ਹੋ ਗਏ। ਅਗਲੇ ਦਿਨ ਗੁਰਦੁਆਰਾ ਡੇਰਾ ਸਾਹਿਬ ਪਿੱਛੇ ਚੰਦਨ ਦੀ ਚਿਤਾ ਤਿਆਰ ਕੀਤੀ ਗਈ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤਾਂ ਫਿਰ ਸਤੀ ਹੋਣ ਲਈ ਮਹਾਰਾਜਾ ਰਣਜੀਤ ਸਿੰਘ ਦੀਆਂ ਸਾਰੀਆਂ ਰਾਣੀਆਂ ਇਕੱਠੀਆਂ ਹੋ ਗਈਆਂ ਅਤੇ ਚਿਤਾ ਵੱਲ ਤੁਰਨ ਲੱਗੀਆਂ ਤੇ ਉਹਨਾਂ ਦੇ ਨਾਲ ਹੀ ਜਿੰਦਾ ਵੀ ਸਤੀ ਹੋਣ ਲਈ ਤਿਆਰ ਹੋ ਗਈ। ਪਰ ਰਾਣੀ ਪਹਾੜਨ, ਜਿਸ ਦਾ ਕਿ ਜਿੰਦਾ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ, ਅਤੇ ਰਾਣੀ ਪਹਾੜਨ ਨੇ jind kaur ਨੂੰ ਰੋਕਿਆ ਅਤੇ ਰਣਜੀਤ ਅਤੇ ਦਲੀਪ ਸਿੰਘ ਦੀ ਪਰਵਰਿਸ਼ ਬਾਰੇ ਸੋਚਣ ਨੂੰ ਕਿਹਾ। ਉਸਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਤੇਰਾ ਮਹਾਰਾਜਾ ਰਣਜੀਤ ਸਿੰਘ ਦੇ ਲਈ ਕੀ ਪ੍ਰੇਮ ਸੀ। ਅਸੀਂ ਸਾਰੀਆਂ ਰਾਣੀਆਂ ਸਤੀ ਹੋਣ ਲਈ ਤਿਆਰ ਹਾਂ, ਪਰ ਤੂੰ ਇੱਥੇ ਰਹਿ ਕੇ ਦਲੀਪ ਸਿੰਘ ਦਾ ਪਰਵਰਿਸ਼ ਕਰ ਅਤੇ ਉਹਨੂੰ ਇੱਕ ਯੋਧਾ ਬਣਾ ਅਤੇ ਥੋੜ੍ਹੇ ਬਹੁਤ ਰਾਜ ਭਾਗ ਦੇ ਕੰਮ ਵੀ ਦੇਖ। ਸ਼ੇਰੇ ਪੰਜਾਬ ਨੇ ਜਿਉਂਦੇ ਜੀ ਹੀ ਖੜਕ ਸਿੰਘ ਨੂੰ ਲਾਹੌਰ ਦੀ ਗੱਦੀ ਦਾ ਵਾਰਸ ਘੋਸ਼ਿਤ ਕਰ ਦਿੱਤਾ ਸੀ, ਜਿਸ ਕਾਰਨ ਖੜਕ ਸਿੰਘ ਨੂੰ ਹੀ ਲਾਹੌਰ ਦੀ ਗੱਦੀ ਤੇ ਬਿਠਾਇਆ ਗਿਆ। ਪਰ ਡੋਗਰੇ ਭਰਾਵਾਂ ਨੇ ਸਾਰੇ ਪੁੱਤਰਾਂ ਨੂੰ ਇੱਕ ਇੱਕ ਕਰਕੇ ਮਰਵਾ ਦਿੱਤਾ। ਇਸ ਦੀ ਪੂਰੀ ਜਾਣਕਾਰੀ ਅਸੀਂ ਸਿੱਖ ਰਾਜ ਵਾਲੀ ਆਉਣ ਵਾਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਕਿੱਦਾਂ ਕਿੱਦਾਂ ਕਰਕੇ ਖੜਕ ਸਿੰਘ, ਟਿੱਕਾ ਸਿੰਘ, ਨੌ ਨਿਹਾਲ ਸਿੰਘ, ਹਰ ਇੱਕ ਗੱਦੀ ਦੇ ਉੱਤਰਾਧਿਕਾਰੀ ਨੂੰ ਡੋਗਰੇ ਭਰਾਵਾਂ ਦੀ ਸਾਜ਼ਿਸ਼ ਕਰਕੇ ਮਰਵਾਇਆ। ਇਹ ਵੀਡੀਓ ਸਪੈਸ਼ਲ maharani jinda ਦੇ ਜੀਵਨ ਤੇ, ਇਸ ਕਰਕੇ ਅਸੀਂ ਇਸ ਦੇ ਵਿੱਚ ਡੂੰਘਾਈ ਦੇ ਵਿੱਚ ਨਹੀਂ ਜਾ ਰਹੇ। ਅਤੇ ਅੰਤ ਦਲੀਪ ਸਿੰਘ ਨੂੰ ਗੱਦੀ ਤੇ ਬਿਠਾ ਦਿੱਤਾ। ਦਲੀਪ ਸਿੰਘ ਤਾਂ ਉਦੋਂ 1 ਸਾਲ ਦਾ ਵੀ ਨਹੀਂ ਸੀ, ਜਿਸ ਕਾਰਨ jind kaur ਨੂੰ ਰਾਜ ਦੀ ਭੱਜ ਦੌੜ ਸੰਭਾਲਣੀ ਪਈ। ਫਿਰ ਧੋਖੇ ਨਾਲ ਫੌਜਾਂ ਨੂੰ ਆਪਸ ਵਿੱਚ ਲੜਵਾਇਆ ਗਿਆ, ਮਰਵਾਇਆ ਗਿਆ, ਧੋਖੇ ਨਾਲ ਫੌਜਾਂ ਤੇ ਹਮਲੇ ਕਰਵਾਏ ਗਏ ਅਤੇ ਸਾਰਾ ਇਲਜ਼ਾਮ ਡੋਗਰੇ ਭਰਾਵਾਂ ਨੇ jind kaur ਤੇ ਲਾ ਦਿੱਤਾ। ਫਿਰ ਇੱਕ ਦਿਨ jind kaur ਦਾ ਭਰਾ ਉਹਨਾਂ ਕੋਲ ਇੱਕ ਚਿੱਠੀ ਲੈ ਕੇ ਪਹੁੰਚਦਾ ਹੈ, ਜਿਸ ਦੇ ਵਿੱਚ ਜਿੰਦਾ ਨੂੰ ਲਾਹੌਰ ਛੱਡਣ ਦਾ ਫਰਮਾਨ ਜਾਰੀ ਕੀਤਾ ਹੋਇਆ ਸੀ। ਤੇ jind kaur ਨੇ ਆਪਣੇ ਭਰਾ ਨੂੰ ਪੁੱਛਿਆ, ਮੇਰਾ ਪੁੱਤਰ ਦਲੀਪ ਸਿੰਘ ਤਾਂ 3 ਦਿਨ ਤੋਂ ਡੋਗਰੇ ਭਰਾਵਾਂ ਦੇ ਨਾਲ ਸ਼ਿਕਾਰ ਖੇਡਣ ਗਿਆ ਹੈ, ਫਿਰ ਮੈਨੂੰ ਇਹ ਹੁਕਮ ਕਿਹਨੇ ਦਿੱਤਾ? ਉਹਨਾਂ ਦੇ ਭਰਾ ਨੇ ਵੀ ਉੱਤਰ ਦਿੱਤਾ ਕਿ ਰਾਜ ਦਰਬਾਰ ਸਾਰਾ ਵਿਕ ਚੁੱਕਾ ਹੈ, ਹੁਣ ਇੱਥੇ ਗੱਦੀ ਦੇ ਵਾਰਸ ਦੀ ਨਹੀਂ, ਵਿਕਾਊ ਦਰਬਾਰੀਆਂ ਦੀ ਚੱਲਦੀ ਹੈ ਅਤੇ ਤੁਹਾਡਾ ਪੁੱਤਰ ਵੀ 3 ਦਿਨ ਤੋਂ ਡੋਗਰੇ ਭਰਾਵਾਂ ਦੇ ਨਾਲ ਸ਼ਿਕਾਰ ਖੇਡਣ ਦੇ ਲਈ ਨਹੀਂ ਗਿਆ। ਉਹਨਾਂ ਨੂੰ ਸਾਜ਼ਿਸ਼ ਦੇ ਤਹਿਤ ਤੁਹਾਡੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦਾ ਕਾਰਨ ਹੁਣ ਤੁਸੀਂ ਸ਼ਾਇਦ ਸਾਰੀ ਉਮਰ ਆਪਣੇ ਪੁੱਤਰ ਦਾ ਮੁੱਖ ਵੀ ਨਾ ਦੇਖ ਸਕੋ। ਜਿੰਦਾ ਇਸੇ ਸਦਮੇ ਦੇ ਵਿੱਚ ਬੇਹੋਸ਼ ਹੋ ਗਈ। ਫਿਰ ਜਿੰਦਾ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਚੱਕ ਕੇ ਪਾਲਕੀ ਦੇ ਵਿੱਚ ਪਾਇਆ ਗਿਆ ਅਤੇ ਲਾਹੌਰ ਤੋਂ 2 ਮੀਲ ਦੂਰ ਸੰਮਣ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਇੱਥੇ ਉਹਨਾਂ ਨੂੰ 1.5 ਲੱਖ ਪੈਨਸ਼ਨ ਅਤੇ 16 ਦਾਸੀਆਂ ਵੀ ਦਿੱਤੀਆਂ ਗਈਆਂ। ਇਹ ਸਿਰਫ ਜਨਤਾ ਦਾ ਮਾਹੌਲ ਦੇਖਣ ਲਈ ਸੀ ਕਿ ਜਿੰਦਾ ਨੂੰ ਕੈਦ ਕਰਨ ਦੀ ਸਜ਼ਾ ਸੁਣਾ ਕੇ ਲੋਕਾਂ ਦੇ ਵਿੱਚ ਕੀ ਮਾਹੌਲ ਬਣਦਾ ਹੈ। ਫਿਰ 10 ਦਿਨ ਬਾਅਦ ਜਿੰਦਾ ਨੂੰ ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਅਤੇ ਪੈਨਸ਼ਨ ਵੀ 1.5 ਲੱਖ ਤੋਂ ਹਟਾ ਕੇ 48,000 ਕਰ ਦਿੱਤੀ ਗਈ। ਸੰਮਣ ਬੁਰਜ ਤੋਂ ਸ਼ਿਫਟ ਕਰਨ ਦਾ ਗੋਰੀ ਸਰਕਾਰ ਨੇ ਇਹ ਫਰਮਾਨ ਦਿੱਤਾ ਕਿ ਜਿੰਦਾ ਆਪਣੇ ਸਾਥੀਆਂ ਤੱਕ ਚਿੱਠੀਆਂ ਪਹੁੰਚਾਉਂਦੀ ਹੈ ਤੇ ਉਹ ਲੋਕਾਂ ਨੂੰ ਸਰਕਾਰ ਦੇ ਖਿਲਾਫ ਭੜਕਾ ਰਹੀ ਹੈ, ਜਿਸ ਕਾਰਨ ਜਿੰਦਾ ਨੂੰ ਹੁਣ ਸ਼ੇਖੂਪੁਰੇ ਦੇ ਕਿਲ੍ਹੇ ਦੇ ਵਿੱਚ ਰੱਖਿਆ ਗਿਆ ਹੈ ਤਾਂ ਕਿ ਜਿੰਦਾ ਦੀਆਂ ਚਿੱਠੀਆਂ ਉਹਦੇ ਸਾਥੀਆਂ ਤੱਕ ਨਾ ਪਹੁੰਚ ਸਕਣ। ਉਧਰ 10 ਸਾਲ ਦੇ ਦਲੀਪ ਨੂੰ ਸਿੱਖੀ ਤੋਂ ਈਸਾਈ ਬਣਾ ਦਿੱਤਾ ਗਿਆ ਅਤੇ ਉਸ ਦੇ ਕੇਸ ਕੁਈਨ ਵਿਕਟੋਰੀਆ ਨੂੰ ਲੰਡਨ ਦੇ ਵਿੱਚ ਤੋਹਫੇ ਵਜੋਂ ਭੇਜੇ ਗਏ। ਫਿਰ ਮਹਾਰਾਣੀ ਨੂੰ ਸ਼ੇਖੂਪੁਰ ਦੇ ਕਿਲ੍ਹੇ ਦੇ ਵਿੱਚ ਰਹਿੰਦੇ ਰਹਿੰਦੇ ਹੀ ਇੱਕ ਹੋਰ ਇਲਜ਼ਾਮ ਲਾਇਆ ਗਿਆ। ਗੋਰੀ ਸਰਕਾਰ ਨੇ ਇਲਜ਼ਾਮ ਲਾਇਆ ਕਿ maharani jind kaur ਕਸ਼ਮੀਰ ਦੇ ਰਾਜੇ ਗੁਲਾਬ ਸਿੰਘ ਅਤੇ ਦਲੀਪ ਸਿੰਘ ਨੂੰ ਭੜਕਾਉਂਦੀ ਹੈ ਤੇ ਜਿਸ ਦੇ ਕਾਰਨ ਉਸ ਨੂੰ ਦੇਸ਼ ਨਿਕਾਲਾ ਦਾ ਹੁਕਮ ਵੀ ਦਿੱਤਾ ਗਿਆ। ਫਿਰ maharani jind kaur ਨੂੰ ਕੁਝ ਦਿਨ ਫਿਰੋਜ਼ਪੁਰ ਰੱਖ ਕੇ ਬਨਾਰਸ ਦੇ ਚੁਨਾਰ ਫੋਰਟ ਪਹੁੰਚਾ ਦਿੱਤਾ ਗਿਆ ਅਤੇ ਨਾਲ ਹੀ ਉਹਨਾਂ ਦੀ ਪੈਨਸ਼ਨ 48,000 ਤੋਂ 10,000 ਵੀ ਕਰ ਦਿੱਤੀ ਗਈ। ਇਹ ਪੈਨਸ਼ਨ ਸਾਲਾਨਾ ਸੀ, ਨਾ ਕਿ ਮਹੀਨਾ, ਅਤੇ 16 ਦਾਸੀਆਂ ਤੋਂ ਵੀ ਇੱਕ ਦਾਸੀ ਕਰ ਦਿੱਤੀ ਗਈ। ਉਹ ਵੀ ਦਾਸੀ ਮਹਾਰਾਣੀ ਦੀ ਬਚਪਨ ਦੀ ਸਹੇਲੀ ਸੀ, ਜਿਸ ਦਾ ਨਾਮ ਗੋਮਤੀ ਸੀ। ਮਹਾਰਾਣੀ ਦਾ ਗੋਰੀ ਸਰਕਾਰ ਦੇ ਵਿੱਚ ਇੰਨਾ ਖੌਫ ਸੀ ਕਿ ਉਹ ਮਹਾਰਾਣੀ ਨੂੰ ਕਮਰੇ ਦੇ ਵਿੱਚ ਹੀ ਬੰਦ ਰੱਖਦੇ ਸੀ, ਉਸ ਨੂੰ ਕਮਰੇ ਤੋਂ ਬਾਹਰ ਆਉਣ ਦਾ ਇਜਾਜ਼ਤ ਨਹੀਂ ਸੀ ਅਤੇ ਇੱਕ ਛੋਟੀ 3 ਕੁ ਫੁੱਟ ਦੀ ਤਾਕੀ ਖੋਲ੍ਹ ਕੇ ਹੀ ਮਹਾਰਾਣੀ ਨੂੰ ਆਵਾਜ਼ ਮਾਰ ਕੇ ਉਹਦੀ ਆਵਾਜ਼ ਸੁਣ ਲੈਂਦੇ, ਜਿਸ ਦਾ ਕਾਰਨ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਸੀ ਕਿ ਮਹਾਰਾਣੀ ਹਾਲੇ ਹੈਗੀ ਹੈ, ਭੱਜੀ ਨਹੀਂ। ਉਧਰ ਦਲੀਪ ਸਿੰਘ ਦੀ ਜ਼ਿੰਮੇਵਾਰੀ ਗਵਰਨਰ ਜਨਰਲ ਨੂੰ ਦੇ ਦਿੱਤੀ ਜਾਂਦੀ ਹੈ। ਫਿਰ ਇੱਕ ਦਿਨ ਗੋਰੀ ਸਰਕਾਰ ਨੂੰ ਕੁਝ ਸਿੱਖਾਂ ਨੂੰ ਭੜਕਾਉਣ ਵਾਲੀਆਂ ਚਿੱਠੀਆਂ ਮਿਲਦੀਆਂ। ਇਹ ਵੀ ਇਲਜ਼ਾਮ maharani jind kaur ਤੇ ਲਗਾਇਆ ਜਾਂਦਾ ਹੈ।